ਆਪਣੀ ਹੈ। ਇੱਕ ਸਾਖੀ ਤੇ ਮੈਨੂੰ ਸ਼ੰਕਾ, ਮੈਂ ਆਖਾਂਗਾ ਜਿਲਦ ਖੋਲੋ, ਇਹ ਸਾਖੀ ਕੱਢ ਦਿਓ। ਦੂਜੀ ਤੇ ਇਸ ਗੁਰਮੁਖ ਨੂੰ ਸ਼ੰਕਾ, ਉਹ ਆਖੇਗਾ ਇਹ ਜਿਲਦ ਖੋਲੋ ਤੇ ਆਹ ਕੱਢ ਦਿਓ। ਹੁਣ ਕਈਆਂ ਨੂੰ ਰਾਗਮਾਲਾ ਤੇ ਸ਼ੰਕਾ, ਉਹ ਆਖਣਗੇ ਗੁਰੂ ਗ੍ਰੰਥ ਸਾਹਿਬ ਦੀ ਜਿਲਦ ਖੋਲੋ ਤੇ ਰਾਗਮਾਲਾ ਕੱਢ ਦਿਓ। ਕਈਆਂ ਨੂੰ ਚੌਪਈ ਸਾਹਿਬ ਤੇ ਸ਼ੰਕਾ, ਉਹ ਆਖਣਗੇ ਦਸਮ ਗ੍ਰੰਥ ਸਾਹਿਬ ਦੀ ਜਿਲਦ ਖੋਲੋ ਤੇ ਚੌਪਈ ਸਾਹਿਬ ਕੱਢ ਦਿਓ। ਏਦਾਂ ਕੱਢਣ ਤੇ ਤੁਲ ਗਏ ਤੇ ਨਾ ਦਸਾਂ ਪਾਤਸ਼ਾਹੀਆਂ ਦਾ ਇਤਿਹਾਸ ਹੀ ਰਹਿਣਾ, ਨਾ ਕੋਈ ਬਾਣੀ ਰਹਿਣੀ। ਤੇ ਕਈਆਂ ਨੂੰ ਭੱਟਾਂ ਦੀ ਬਾਣੀ ਤੇ ਸ਼ੰਕਾ, ਉਹ ਆਂਦੇ ਬਾਣੀ ਕੱਢ ਦਿਓ। ਇਤਿਹਾਸਿਕ ਧਾਰਮਿਕ ਗ੍ਰੰਥਾਂ ਦੀਆਂ ਜਿਲਦਾਂ ਨਹੀਂ ਖੁੱਲਦੀਆਂ ਹੁੰਦੀਆਂ। ਇਹ ਜੋ ਸਾਡੇ ਵੱਡਿਆਂ ਨੇ ਦੋ ਤਿੰਨ ਸੌ ਸਾਲ ਦੇ ਵਿੱਚ ਉਹਨਾਂ ਮਹਾਪੁਰਸ਼ਾਂ ਨੇ ਮੁਕਰਰ ਕਰ ਦਿੱਤਾ। ਇਤਿਹਾਸ ਕਿਤੇ ਮਾਮੂਲੀ ਲੋਕਾਂ ਦਾ ਨਹੀਂ ਲਿਖਿਆ, ਬੰਦ-ਬੰਦ ਕਟਵਾਇਆ ਭਾਈ ਮਨੀ ਸਿੰਘ ਨੇ, ਜਿਹਨੇ ਪਾਕ ਹਸਤ ਕਮਲਾਂ ਦੇ ਨਾਲ ਸੌ ਸਾਖੀ ਲਿਖੀ ਹੈ। ਸਾਰੀ ਉਮਰ ਭਾਈ ਬਾਲਾ ਨਾਲ ਰਿਹਾ, ਜਿਸ ਨੇ ਜਨਮ ਸਾਖੀ ਲਿਖੀ ਹੈ ਗੁਰੂ ਨਾਨਕ ਸਾਹਿਬ ਦੇ ਨਾਲ।